ਹਾਂਜੀ ਦੋਸਤੋ, ਆਪਾਂ ਸ਼ਿਪ 'ਚ ਗੱਡੀ ਐਂਟਰ ਕਰਨ ਲੱਗੇ। ਫਿਰ ਇਹਦੇ ਬਾਅਦ ਸਵੇਰ ਨੂੰ 7 ਵਜੇ ਪਹੁੰਚਣਾ ਜਰਮਨ। ਇੱਧਰ ਹੋਰ ਕੰਟਰੀ ਨੂੰ ਚੱਲਿਆ ਸ਼ਿਪ। ਇਹ ਅੰਦਰ ਦਾ ਮਾਹੌਲ। 227 ਨੰਬਰ ਰੂਮ ਹੈ, 10 227। 221, 23। ਇਹ ਆ ਜੀ ਆਪਣਾ 10। ਇਹ ਖੁੱਲ੍ਹ ਗਿਆ ਆਪਣਾ ਰੂਮ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਪਹੁੰਚ ਗਏ ਜਰਮਨ। ਅੱਜ ਤਰੀਕ 3 ਅਪ੍ਰੈਲ 2025। ਹੁਣ ਆਪਾਂ ਚੱਲੇ ਆਪਣੀ ਗੱਡੀ ਕੋਲ ਨੂੰ। ਰੂਮ ਚੋਂ ਨਿਕਲ ਗਏ। ਇੱਦਾਂ ਰੂਮ ਮਿਲ ਜਾਂਦੇ ਇਕੱਲੇ ਇਕੱਲੇ ਨੂੰ। ਹੁਣ ਜਾਣਾ ਆਪਾਂ ਨੇਦਰਲੈਂਡ। ਇਹ ਹੁੰਦੀ ਟਿਕਟ।
ਆਪਾਂ ਪਹੁੰਚ ਗਏ ਆਪਣੇ ਟਰੱਕ 'ਚ। ਇੱਧਰ ਸਾਰੀਆਂ ਗੱਡੀਆਂ ਖੜ੍ਹੀਆਂ ਵਾ। ਬਾਹਰ ਨਿਕਲ ਕੇ ਲੋਕੇਸ਼ਨ ਲਾ ਕੇ ਫਿਰ ਅਗਲੇ ਸਫ਼ਰਾਂ ਨਿਕਲ ਜਾਣਾ। ਨੰਬਰ ਬਾਈ ਗੱਡੀਆਂ ਨਿਕਲਣ ਲੱਗ ਪਈਆਂ। ਆਪਾਂ ਰੈਡੀ ਆ ਅੱਗੇ ਜਾਣੇ ਨੂੰ। ਦੁਬਈ ਵੀ ਅਸੀਂ ਇਹੀ ਇੱਦਾਂ ਦੇ ਚਲਾਏ, ਉੱਥੇ ਵੀ ਪੋਰਟ 'ਤੇ ਕੰਮ ਕਰਦੇ ਤੇ। 400 ਪਲੱਸ ਹੀ ਗੱਡੀਆਂ ਆਉਂਦੀਆਂ ਹੋਣੀਆਂ ਇਹ 'ਚ। ਉੱਥੇ ਪਾਰਕਿੰਗ ਲਾ ਕੇ ਇੱਥੇ ਡਿਊਟੀ ਫ੍ਰੀ ਸਮਾਨ ਮਿਲਦਾ ਉਹ ਸਾਹਮਣੇ, ਉੱਥੇ ਦੇ ਸਮਾਨ ਲੈਣਾ, ਫਿਰ ਜਾਣਾ ਅੱਗੇ। ਹਾਂਜੀ, ਪੋਰਟ 'ਤੇ ਤਾਂ ਪਾਰਕਿੰਗ ਮਿਲੀ ਨਹੀਂ, ਫਿਰ ਮੈਂ ਅੱਗੇ ਨੂੰ ਤੁਰ ਪਿਆ। ਹੁਣ ਨੇਦਰਲੈਂਡ ਨੂੰ ਚੱਲਿਆ ਵਾ। ਮੇਨ ਹਾਈਵੇ ਪਰ ਚਾਰਜਿੰਗ ਵਾਲੀਆਂ ਬੱਸਾਂ ਚੱਲਦੀਆਂ, ਜਿਹੜੀਆਂ ਬੈਟਰੀ ਵਾਲੀਆਂ, ਉਹਦੇ ਇਹ ਚਾਰਜ ਹੋਣੇ ਵਾਸਤੇ ਮੇਨ ਹਾਈਵੇ ਪਰ ਲਾਈਨ ਵਿਛਾਈ ਵੀ। ਹੁਣ ਮੈਂ ਇਸ ਟਾਈਮ ਜਰਮਨ ਹੈ। ਮੇਰਾ ਸਫ਼ਰ ਹੈਗਾ 530 ਕਿਲੋਮੀਟਰ, 6 ਘੰਟੇ 'ਚ ਹੋ ਜਾਣਾ ਪੂਰਾ। 45 ਮਿੰਟ ਦੀ ਬ੍ਰੇਕ ਲੈਣੀ। ਹੁਣ ਇੱਧਰ ਮੌਸਮ ਹੋ ਗਿਆ ਵਧੀਆ। ਥੱਲੇ ਹਾਈਵੇ, ਉੱਪਰ ਉਹ ਕੰਮ ਚੱਲਦਾ ਮਸ਼ੀਨਾਂ ਨਾਲ, ਕੰਟੇਨਰ ਇੱਧਰ ਉੱਧਰ ਕਰਦੇ।
ਉਹ ਤੁਰ ਪਈ ਕੰਟੇਨਰ ਚੱਕ। ਇਹ ਗੱਡਖਾਨੇ ਤੇ ਪਤਾ ਲੱਗਦਾ ਪੂਰੇ ਯੂਰਪ ਦਾ ਜਰਮਨ ਸੈਂਟਰ ਹੈ, ਕਾਰੋਬਾਰ ਇੱਥੇ ਹੁੰਦਾ ਜ਼ਿਆਦਾ। ਸਵੀਡਨ ਚ ਨਹੀਂ ਇੰਨਾ ਰਸ਼ ਤਾ। ਦੇਖੋ ਰੋਡਾਂ ਪਰ। ਇਹ ਮੇਰਾ ਸਫ਼ਰ ਹੈਗਾ 387 ਕਿਲੋਮੀਟਰ। ਗੱਡੀ ਮੇਰੀ ਉੱਦਾਂ ਕੱਲ੍ਹ ਨੂੰ ਖਾਲੀ ਹੋਣੀ, ਮੈਂ ਟਾਈਮ ਨਾਲ ਪਹੁੰਚ ਜਾਣਾ। ਥੱਲੇ ਮੇਨ ਹਾਈਵੇ, ਉੱਪਰ ਰੈਸਟੋਰੈਂਟ ਬਣਾਇਆ ਵਾ, ਬ੍ਰਿਜ ਬਣਾਇਆ ਵਾ, ਰੈਸਟੋਰੈਂਟ ਬਣਾਇਆ ਵਾ। ਆਪਾਂ ਦੋਸਤੋ, ਇਹ ਲੱਗਿਆ ਬੋਰਡ, ਨੇਦਰਲੈਂਡ 'ਚ ਐਂਟਰ ਹੋ ਗਏ। ਇੱਥੇ ਬਿਗਿਨ ਪਲੇਸ ਕਰਨਾ, ਉਹਦੇ ਬਾਅਦ ਅੱਗੇ ਨੂੰ ਚੱਲ ਜਾਣਾ। ਟੈਕੋ 'ਚ ਜਿਹੜੀ ਕੰਟਰੀ ਐਂਟਰ ਹੁੰਦੇ ਨਾ, ਉੱਥੇ ਬਲਿੰਗ ਪਲੇਸ ਕਰਕੇ, ਬਿਗਿਨ ਪਲੇਸ ਕਰਕੇ ਇੱਥੇ ਡੈਨਮਾਰਕ ਆਈ ਜਾਂਦਾ, ਨੇਦਰਲੈਂਡ ਭਰਨਾ। ਇਹ ਨੇਦਰਲੈਂਡ ਆ ਗਿਆ, ਨੇਦਰਲੈਂਡ ਨੂੰ ਕਰ ਦੇਣਾ। ਇਹ ਹੋ ਗਿਆ ਜੀ। ਹੁਣ ਅਸੀਂ ਫੇਰ ਆਪਣਾ ਅਗਲਾ ਸਫ਼ਰ ਸਟਾਰਟ ਕਰ ਦੇਣਾ। ਮੈਂ ਪਹੁੰਚ ਗਿਆ ਇਸ ਟਾਈਮ ਨੇਦਰਲੈਂਡ ਹੈ। ਪਾਰਕਿੰਗ ਲਾਤੀ ਗੱਡੀ, ਐਂਡ ਕੰਟਰੀ ਕਰਤਾ। ਤੇ ਮੇਰੇ ਕੋਲ ਚੋਰੀ ਵਾਲਾ ਮਾਲ ਹੈ, ਤਾਂ ਮੈਂ ਸੇਫ ਪਾਰਕਿੰਗ, ਮੇਰੇ ਡਿਸਪੈਚਰ ਨੇ ਸੇਫ ਪਾਰਕਿੰਗ ਭੇਜੀ ਦੀ।
ਕੱਲ੍ਹ 2 ਵਜੇ ਹੋਣੀ ਅਨਲੋਡਿੰਗ। ਇੱਥੇ ਤੇ ਹੈਗਾ 130, 120 ਕਿਲੋਮੀਟਰ ਹੈ, 1.5 ਘੰਟਾ ਲੱਗਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਦੇ ਬਲੋਗ ਦੀ ਇੱਥੇ ਸਮਾਪਤੀ ਹੈ। ਬਸ ਹੁਣ ਕੁਛ ਬਣਾ ਬਣੂ ਕੇ ਅਜੇ ਇੱਥੇ ਉੱਦਾਂ ਟਾਈਮ ਹੋਇਆ 2:40 ਹੋਏ। ਪਾਰਕਿੰਗ ਲਾਤੀ ਆਪਾਂ। ਹੁਣ ਕੱਲ੍ਹ ਨੂੰ ਚੱਲਾਂਗੇ ਇੱਥੇ ਦੇ 11 ਵਜੇ। ਓਕੇ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।